ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭਰਾਵਾਂ ਨੂੰ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਲਲਤੋਂ, ਸੂਬਾ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਤੇ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਇੱਕ ਕਿ ਜੋ ਆਪਣੇ ਲਲਤੋਂ ਕਲਾਂ ਜ਼ਮੀਨ ਦਾ ਜੋ ਮੋਰਚਾ ਚੱਲਦਾ, ਜਾਂ ਤੁਹਾਨੂੰ ਦੱਸਿਆ ਵੀ ਤਿੰਨ ਭਰਾਵਾਂ ਦੀ ਜ਼ਮੀਨ ਆ, 3.5 ਕਿੱਲੇ, ਉਹਦੇ ਵਿੱਚੋਂ ਇੱਕ ਭਰਾ ਨੇ ਤਾਂ ਆਪਦੀ ਜੋ ਪੇਮੈਂਟ ਸੀਗੀ ਉਹ ਚੱਕ ਲਈ ਸੀ, ਉਹਦਾ ਹਿੱਸਾ ਆਪਾਂ ਉਹਨਾਂ ਨੂੰ ਮਿਣ ਕੇ ਛੱਡਤਾ, ਨਿਸ਼ਾਨੀਆਂ ਉਹਦੀਆਂ ਲਵਾਤੀਆਂ। ਤੇ ਆਲੂ ਆਪਣੇ ਖੜ੍ਹੇ ਆ ਤੇ ਆਲੂ ਪੱਟ ਕੇ ਉਹਨਾਂ ਦਾ ਹਿੱਸਾ ਉਹਨੂੰ ਦੇ ਦਾਂਗੇ, ਕਿਉਂ ਜਦੋਂ ਪੇਮੈਂਟ ਹੀ ਬੰਦੇ ਨੇ ਚੱਕ ਲਈ, ਆਪਣਾ ਕੋਈ ਰੌਲਾ ਨਹੀਂ ਉਹਦਾ, ਹਨਾ। ਦੂਜੇ ਪਿੱਛੇ ਦੋ ਭਰਾਵਾਂ ਦਾ ਜਿਹੜਾ ਹਿੱਸਾ ਰਹਿੰਦਾ ਆਪਣੇ ਕੋਲੇ, ਉਹਦੇ ਲਈ ਆਪਾਂ ਉਹਨਾਂ ਨੂੰ ਕਿਹਾ ਸੀਗਾ ਪਾਰਟੀ ਵੀ ਸਾਨੂੰ ਜੋ ਹੁਣ ਦਾ ਰੇਟ ਹੈਗਾ ਉਹ ਭਾਈ ਰੇਟ ਦੇ ਦਿਓ, ਪਰ ਉਹ ਰੇਟ ਜੋ ਹੈਗਾ ਹੁਣ ਦਾ ਦੇਣ ਦੀ ਤਿਆਰ ਨਹੀਂ ਹੈ। ਮੈਨੂੰ ਪਤਾ ਲੱਗਿਆ ਕਿ ਕੱਲ੍ਹ ਨੂੰ, ਯਾਨੀ ਕਿ 21 ਤਰੀਕ ਨੂੰ ਵੀ ਪ੍ਰਸ਼ਾਸਨ ਜੋ ਹੈਗਾ ਉਹ ਭੂ ਮਾਫੀਏ ਦੇ ਨਾਲ ਰਲ ਕੇ ਉਹ ਦੁਬਾਰਾ ਫੇਰ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਨੂੰ ਆ ਰਹੇ ਨੇ। ਕੱਲ੍ਹ ਨੂੰ 8 ਤਰੀਕ ਨੂੰ, 21 ਤਰੀਕ ਨੂੰ, ਸੌਰੀ, 21 ਤਰੀਕ ਦੂਜਾ ਮਹੀਨਾ ਤੇ 2025 ਨੂੰ। ਤੇ ਉਹ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਸਵੇਰੇ 8 ਵਜੇ ਪੱਖੋਵਾਲ ਰੋਡ ਦੇ ਉੱਤੇ ਜੋ ਆਪਣਾ ਲਲਤੋਂ ਜ਼ਮੀਨ 'ਚ ਮੋਰਚਾ ਚੱਲਦਾ ਜਿਹੜਾ, ਉੱਥੇ ਸਾਰੇ ਮੇਰੇ ਭਰਾਵਾਂ ਨੇ ਕੱਲ੍ਹ ਨੂੰ ਪਹੁੰਚਣ ਦੀ ਕੋਸ਼ਿਸ਼ ਕਰਿਓ। ਕੋਸ਼ਿਸ਼ ਨਹੀਂ ਕਰਨੀ, ਜ਼ਰੂਰ ਪਹੁੰਚਣਾ। ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ, ਸਾਰੇ ਮੇਰੇ ਭਰਾ ਕੱਲ੍ਹ ਨੂੰ ਪਹੁੰਚਿਓ ਜ਼ਰੂਰ ਸਵੇਰੇ 8 ਵਜੇ। ਦੇਖੋ, ਇਹਦਾ ਜੋ ਇਹਨਾਂ ਨੇ ਕੇਸ ਹੈਗਾ, ਇਹਨਾਂ ਨੇ ਆਪਣੇ ਦਿੱਲੀ ਸੁਪਰੀਮ ਕੋਰਟ ਦੇ ਵਿੱਚ ਕੇਸ ਕੀਤਾ ਹੋਇਆ, ਉਹ ਕੇਸ ਇਹਨਾਂ ਦਾ ਚੱਲਦਾ ਵਾ, ਕੇਸ ਮਤਲਬ ਚਾਲੂ ਹੋ ਗਿਆ। ਕੇਸ ਉੱਥੇ ਚੱਲਦਾ, ਉੱਥੇ ਕੋਈ ਸੁਣਵਾਈ ਨਹੀਂ ਹੋਈ, ਉਹ ਨਾ ਸੁਣਵਾਈ ਹੋਈ ਆ ਉੱਥੇ, ਮਤਲਬ ਕੇਸ ਚੱਲਦਾ, ਕੋਈ ਸੁਣਵਾਈ ਅਜੇ ਹੋਈ ਨਹੀਂ। ਪਰ ਫਿਰ ਵੀ ਥੱਲਿਓਂ ਹਾਈ ਕੋਰਟ ਪਤਾ ਨਹੀਂ ਕਿਉਂ ਕਹਿ ਰਹੇ ਆ ਵਾਰ-ਵਾਰ ਉਹਨਾਂ ਨੂੰ ਕਬਜ਼ੇ ਦੇ ਆਰਡਰ ਫੇਰ ਦੇ ਰਹੇ ਆ ਵੀ ਕਬਜ਼ਾ ਲਓ ਜਾ ਕੇ, ਜਦ ਕਿ ਸੁਪਰੀਮ ਕੋਰਟ ਦੇ ਵਿੱਚ ਕੇਸ ਪੈਂਡਿੰਗ ਆ ਅਜੇ ਚੱਲਦਾ, ਉੱਥੇ ਕੋਈ ਸੁਣਵਾਈ ਨਹੀਂ ਹੋਈ, ਮਤਲਬ ਕੋਈ ਰਿਜ਼ਲਟ ਆਇਆ ਨਹੀਂ ਹੈ ਵੀ ਜਾਂ ਨਾ ਇਹਨਾਂ ਦੇ ਹੱਕ 'ਚ ਆਇਆ, ਨਾ ਉਹਨਾਂ ਦੇ ਹੱਕ 'ਚ ਆਇਆ। ਵੀ ਉਹਦੀ ਵੇਟ ਤਾਂ ਕਰ ਲਓ ਨਾ, ਜੋ ਸੁਪਰੀਮ ਕੋਰਟ ਦਾ ਫੈਸਲਾ ਆਊਗਾ ਉਹ ਦੇਖਦੇ ਆ ਕੀ ਆਉਂਦਾ ਉਸ ਤੋਂ ਬਾਅਦ, ਹੈ ਨਾ। ਤੇ ਉਹਦੀ ਕਾਪੀ ਆਪਣੇ ਕੋਲ ਹੈਗੀ ਆ, ਕੇਸ ਆਪਣਾ ਚੱਲਦਾ ਵਾ। ਤੇ ਉਹਦੇ ਲਈ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਆ ਕਿ ਕੱਲ੍ਹ ਨੂੰ ਸਵੇਰੇ 8 ਵਜੇ ਆਪਣਾ ਲਲਤੋਂ ਜੋ ਆਪਣੀ ਜ਼ਮੀਨ ਜਿੱਥੇ ਮੋਰਚਾ ਚੱਲਦਾ, ਉੱਥੇ ਸਾਰੇ ਭਰਾਵਾਂ ਨੇ ਬੇਨਤੀ ਹੈ ਜ਼ਰੂਰ ਪਹੁੰਚਿਓ ਸਾਰੇ ਮੇਰੇ ਵੀਰ। ਤੇ ਲਲਤੋਂ ਕਲਾਂ ਦੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਹਾਜ਼ਰੀ ਲਵਾਇਓ, ਪਹੁੰਚਿਓ, ਕਿਉਂਕਿ ਆਪਾਂ ਆਪਣੀ ਵਾਰੀ ਦੀ ਜੋ ਉਡੀਕ ਆ ਉਹ ਨਾ ਕਰੀਏ। ਇਹ ਨਾ ਸੋਚੀਏ ਕਿ ਅੱਜ ਤਾਂ ਜੀ ਉਹਦੇ ਨਾਲ ਹੋ ਰਿਹਾ, ਜਦੋਂ ਸਾਨੂੰ ਲੋੜ ਪਊ ਉਦੋਂ ਦੇਖਾਂਗੇ। ਆਪਣੇ ਨਾਲ ਵੀ ਉਦੋਂ ਹੀ ਲੋਕਾਂ ਨੇ ਖੜ੍ਹਨਾ ਜਦੋਂ ਆਪਾਂ ਕਿਸੇ ਦਾ ਸਾਥ ਦੇਵਾਂਗੇ। ਕਿਉਂ ਕੁਦਰਤ ਆ ਜਿਹੜੀ ਉਹ ਬੜੀ ਬਲਵਾਨ ਆ, ਸੱਚ ਦਾ ਸਾਥ ਦਈਏ ਆਪਾਂ, ਜੋ ਝੂਠ ਆ ਝੂਠ ਦੇ ਨਾਲ ਨਾ ਖੜੀਏ। ਕਿਉਂਕਿ ਜੋ ਬੰਦੇ ਸ਼ਰੇਆਮ ਪਤਾ ਆਪਾਂ ਨੂੰ ਵੀ ਧੱਕਾ ਹੋ ਰਿਹਾ, ਹਨਾ, ਉਹ ਧੱਕੇ ਦੇ ਆਪਾਂ ਖਿਲਾਫ ਆਵਾਜ਼ ਚੱਕੀਏ, ਖੜੀਏ। ਸਾਰੇ ਵੀਰਾਂ ਨੂੰ ਬੇਨਤੀ ਆ, ਭਰਾਵਾਂ ਨੂੰ, ਕਿ ਕੱਲ੍ਹ ਨੂੰ ਸਵੇਰੇ 8 ਵਜੇ ਉੱਥੇ ਜ਼ਰੂਰ ਪਹੁੰਚਿਓ। ਤੇ ਬਾਕੀ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ, ਕੇਸ ਦੀ ਜੋ ਸੁਣਵਾਈ ਹੋਊਗੀ ਉਹ ਫਿਰ ਬਾਅਦ ਵਿੱਚ ਦੇਖੀਓ, ਜੋ ਸੁਣਵਾਈ ਹੁੰਦੀ ਹੈ, ਕਿਹਦੇ ਹੱਕ 'ਚ ਕੇਸ ਹੁੰਦਾ ਜਾਂ ਨਹੀਂ ਹੁੰਦਾ, ਉਹ ਬਾਅਦ 'ਚ ਦੱਸਿਆ ਜਾਊਗਾ। ਤੇ ਪਰ ਹੁਣ ਮੈਂ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ, ਜਦੋਂ ਕੇਸ ਸੁਪਰੀਮ ਕੋਰਟ ਦੇ ਵਿੱਚ ਚੱਲਦਾ ਵੀ ਤੁਸੀਂ ਫਿਰ ਬਾਰ-ਬਾਰ ਇਹ ਜਿਹੜੇ ਆਰਡਰ ਆ ਕਬਜ਼ੇ ਦੇ, ਉਹ ਨਾ ਦਿਓ, ਹਨਾ। ਤੇ ਸਵੇਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ 8 ਵਜੇ ਸਾਰੇ ਮੇਰੇ ਵੀਰ ਜ਼ਰੂਰ ਪਹੁੰਚਿਓ ਉੱਥੇ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।